ਇੱਧਰਲੇ ਪਾਸੇ ਰੱਖੀਂ ਸਾਈਕਲ, ਇੱਧਰ ਉਖਲੀ ਆ।
ਨਹੀਂ, ਚਾਰ ਸਾਈਕਲ ਤੇ ਵੜ।
ਫਿਰ ਇਹਦੇ ਉੱਤੋਂ ਜਾ, ਡੰਡੀ ਉੱਤੋਂ ਜਾ, ਡੰਡੀ ਉੱਤੋਂ ਹੀ ਲੰਘ ਜਾ।
ਬਾਬਾ, ਸਾਈਕਲ ਪਾ ਲਾ ਮੋਢੇ ਤੇ, ਨਹੀਂ ਸਾਡੇ ਪਿੰਡ ਨੂੰ ਗਾਲਾਂ ਕੱਢਦਾ ਤੁਰਿਆ ਜਾ। ਬਸ ਗਾਲਾਂ ਕੱਢਦਾ ਤੁਰਿਆ ਚੱਲ। ਉਹ ਆਉਂਦਾ ਵਾ ਇੱਕ ਸਕੂਟਰੀ ਵਾਲਾ ਹੋਰ, ਦੋ ਤਿੰਨ ਤਾਂ ਡਿੱਗਾ ਡੇ।
ਟੋਆ ਬਾਬਾ।
ਬਸ ਸਾਰਾ ਟੋਆ ਹੀ ਆ ਇਹ।
ਨਹੀਂ ਨਹੀਂ, ਸਾਈਕਲ ਚੜ੍ਹ ਜਾ ਬਾਬਾ, ਚਲਾ ਲਾ। ਇੱਧਰਲੇ ਪਾਸੇ ਬਾਹਰ ਲੈ ਤੇ ਉਧਰਲੇ ਪਹਿਲੇ ਪਾਸੇ ਰੱਖੀਂ ਤੂੰ। ਝੰਡੀ ਗੱਡੀ ਜਾਵੇ ਟਿਕਾ ਕੇ।
ਤੇ ਕੰਧ ਹੀ ਕੱਢ ਦੇ, ਕੰਡੀ ਰੁਕੀ ਆ।
ਆਹ, ਕੰਧ ਕੱਢ ਦੇ ਟਿਕਾ ਕੇ।
ਹਾਂ।
ਜਾਂ ਆਪਣੇ ਪੱਥਰ ਜਿਹੇ ਨਹੀਂ ਪਏ, ਉੱਥੋਂ ਡਿੱਗ ਰੱਖ ਦੇ ਵਿੱਚ।
ਆ ਹੁਣ ਮੋਟਰਸਾਈਕਲ ਵਾਲਾ ਵਿਚਾਰਾ ਬੁੜੀਆਂ ਮਗਰ ਤਾਰ ਕੇ ਆਇਆ ਯਾਰ, ਉਹ ਵੱਟ ਪੈ ਗਿਆ, ਲੰਘੀਆਂ ਆਉਂਦੀਆਂ ਲੈ। ਇੱਕ ਇਹਦੇ ਵਿੱਚ ਉਖਲੀ ਐ, ਉਹਦਾ ਨਹੀਂ ਪਤਾ ਲੱਗਦਾ ਜੀ ਜਦੋਂ। ਹਾਂ, ਲਾ ਵਿਚਾਰਾ ਬੁੜੀਆਂ ਤਾਰ ਕੇ ਮਗਰ ਤੇ ਆ ਵਿਚਾਰੀਆਂ ਉਧਰ ਦੀਆਂ ਆਉਂਦੀਆਂ, ਫੇਰ ਲੰਘ ਕੇ ਆਇਆ। ਕਿਉਂ ਯਾਰ, ਵਿਚਾਰਾ ਲਾਉਣੇ ਦਾ ਬਾਬਾ ਹੈ, ਪੈਰਾਂ 'ਚ ਜੁੱਤੀ ਆ, ਪਜਾਮਾ ਟੰਗਿਆ ਵਾ। ਮਰਗ ਦੇ ਭੋਗ ਤੇ ਚੱਲਿਆ ਵਿਚਾਰਾ ਆਂਦਰੀ ਤੇ ਜਾਊ ਕਿੱਧਰ ਦੀ?
ਬਰਜੋਂ ਆਇਆ ਸੀ ਵਿਚਾਰਾ।
ਹਾਂ।
ਕਹਿੰਦਾ ਮੈਂ ਅੱਗੇ ਲੇਟ ਹੋ ਗਿਆ।
ਤੇ ਇਹਦਾ ਕੀ ਪਤਾ ਜੇ ਇੱਥੇ ਢੱਗੇ ਪਿਆ ਲਿਖਣੇ ਪਿੰਡ ਨੂੰ ਮੁੜਨੇ ਪੈਣਾ ਲੀੜੇ ਬਦਲ। ਹਾਂ, ਮੈਂ ਤਾਂ ਨਾ ਯਾਰ ਪਜਾਮੇ ਨਾਲੋਂ ਚਾਦਰੇ ਬੰਨ੍ਹ ਲਏ ਬੰਦਾ, ਚਾਦਰਾ ਤਾਂ ਟੰਗ ਲੈਂਦਾ ਹਨਾ। ਮੀਂਹ ਤੇ ਚਾਦਰਾ ਠੀਕ ਨਹੀਂ ਵਾਂਦਰੇ ਦਾ। ਵੀ ਜਿਹਨੇ ਵਾਂਦਰਾ ਰਾਹ ਆਉਣਾ ਬਈ, ਉਹ ਚਾਦਰਾ ਬੰਨ੍ਹ ਕੇ ਆਇਓ, ਪਜਾਮਾ ਨਾ ਪਾ ਕੇ ਆਇਓ, ਇੱਥੇ ਪਜਾਮਾ ਲਾਹੁਣਾ ਪੈਂਦਾ। ਹਾਂ, ਹਾਂ, ਹਾਂ।
ਆਹ ਵੇਖ ਲਓ, ਮੋਟਰਸਾਈਕਲ ਵਾਲਾ ਵੀ ਉਹਦਾ ਪਜਾਮਾ ਲਾਹਿਆ।
ਹਾਂ, ਹਾਂ।
ਉਹ ਜਾਂਦਾ ਬਾਬਾ ਵਿਚਾਰਾ।
ਬਸ ਚਾਦਰਾ ਸੌਖਾ ਹੈ। ਤੇ ਅਸੀਂ ਤਾਂ ਦੱਸਦੇ ਹੀ ਆ, ਜਿਹੜਾ ਇੱਥੋਂ ਦੀ ਲੰਘਦਾ ਗਾਲ ਕੱਢਦਾ, ਅਸੀਂ ਕਹਿੰਦੇ ਆ ਬਈ ਸਾਡੀਆਂ ਨਹੀਂ ਬਣਦੀਆਂ। ਜਿਹਦੀਆਂ ਬਣਦੀਆਂ ਉਹਨੂੰ ਕੱਢੋ।